ਇਹ ਜਿਹੜੀ ਕਲਾਕਾਰੀ ਹੈ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਦੇਣ ਹੀ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਜੋ ਅਸੀਂ ਤਾਂ ਕੁਛ ਵੀ ਨਹੀਂ ਕਰਨ ਵਾਲੇ, ਉਹਨਾਂ ਦਾ ਹੀ ਦੇਣ ਹੈ ਕਿ ਇਹ ਸਾਨੂੰ ਉਹਨੇ ਇੱਥੇ ਤੱਕ ਪਹੁੰਚਾਇਆ।
ਹੂੰ
ਇਹ ਜਿਹੜੀ ਇਹ 98 ਦੀ ਕਾਰ ਹੈ ਜੀ, ਜਦੋਂ ਜਿਸ ਮਹੀਨੇ 'ਚ ਮੈਂ ਕਾਰ ਲਈ ਸੀਗੀ ਉਸ ਮਹੀਨੇ ਸ਼ੋਭਾ ਯਾਤਰਾ ਆ ਗਈ ਸੀਗੀ ਤੇ ਮੇਰੀ ਕੋਸ਼ਿਸ਼ ਸੀਗੀ ਕਿ ਮੈਂ ਰਾਮਚੰਦਰ ਦੀ ਸ਼ੋਭਾ ਯਾਤਰਾ 'ਚ ਸ਼ਾਮਲ ਹੋਵਾਂ ਤੇ ਕੁਛ ਐਸਾ ਮੇਰੇ ਹੱਥੋਂ ਕੁਛ ਕਾਰਿਆ ਹੋ ਜਾਏ ਕਿ ਜਿਹੜਾ ਕਿ ਯਾਦਗਾਰ ਬਣ ਜਾਵੇ।
ਹੂੰ ਹੂੰ ਜੀ।
ਕਿ ਇਹ ਜਿਹੜੀ ਕਾਰ ਆਈ ਆ, ਲੋਕੀ ਦੂਰੋਂ ਦੂਰੋਂ ਦੇਖਦੇ ਸੀਗੇ ਔਰ ਹਰ ਸਟੇਜ ਜਿੰਨੀਆਂ ਵੀ ਸਟੇਜਾਂ ਲੱਗੀਆਂ ਹੁੰਦੀਆਂ ਸੀਗੀਆਂ, ਉਹ ਅਲੱਗ-ਅਲੱਗ ਤਰ੍ਹਾਂ ਦੇ ਕਾਰ ਦੇ ਬਾਰੇ ਬਿਆਨ ਦਿੰਦੇ ਸੀਗੇ ਕਿ ਲੋਕੀ ਤਾਂ ਯਾਰ ਕਾਰ ਦੇ ਉੱਤੇ ਇੱਕ ਝਰੀਟ ਨਹੀਂ ਆਉਣ ਦਿੰਦੇ, ਕਿ ਹਲਕੀ ਇੱਕ ਖਰੋਂਚ ਨਹੀਂ ਆਉਣ ਦਿੰਦੇ, ਤੇ ਇਸ ਬੰਦੇ ਨੇ ਪਤਾ ਨਹੀਂ ਬੰਦੇ 'ਚ ਕੀ ਆ, ਇਹਨੇ ਕਾਰ ਸਾਰੀ ਆਪਣੀ।
ਜੀ। ਹਾਂ ਬਿਲਕੁਲ। ਤੁਸੀਂ ਭਾਵੁਕ ਹੋ ਰਹੇ ਹੋ, ਭਾਵੁਕ ਹੋ ਰਹੇ ਹੋ ਸਾਨੂੰ ਆਪਣੀ ਇਹ ਸਾਰੀ ਦਾਸਤਾਨ ਦੱਸਦੇ ਦੱਸਦੇ। ਤੁਹਾਡਾ ਬੇਟਾ ਵੀ ਨਾਲ ਅੱਗੇ ਫੈਮਿਲੀ ਮੈਂਬਰ ਦੇ ਵਿੱਚ?
ਹੁਣ ਪਿਛਲੇ 4 ਸਾਲ ਤੋਂ।
ਅੱਛਾ, ਬੇਟਾ ਵੀ ਨਾਲ ਪਾਰਟਿਸਿਪੇਟ ਕਰਦਾ ਹੈ।
ਇਹ ਨਹੀਂ, ਬੇਟਾ ਤਾਂ ਦੂਸਰੇ ਸਾਲ ਤੋਂ ਸ਼ੁਰੂ ਹੋ ਗਿਆ ਸੀ ਜੀ।
ਮਹੀਨੇ ਪਹਿਲੇ ਹੀ ਚਾਅ ਹੋਣ ਲੱਗ ਪੈਂਦਾ ਕਿ ਡਿਜ਼ਾਈਨ ਦਾ ਕੀ ਕਰਨਾ, ਇਸ ਵਾਰੀ ਕੀ ਬਣਵਾਉਣਾ। ਜਦੋਂ ਰਾਮ ਮੰਦਿਰ ਆਇਆ ਸੀ, ਉਦੋਂ ਅਸੀਂ ਰਾਮ ਮੰਦਿਰ ਜੀ ਬਣਾਏ ਸੀਗੇ।
ਨਾਲ ਡਿਫਰੈਂਟ ਕੀ ਕਰੀਏ? ਹਾਂ ਹਾਂ ਹਾਂ
ਉਸ ਤੋਂ ਪਹਿਲੇ ਅਸੀਂ ਰਾਮ ਮੰਦਿਰ ਜਦੋਂ ਪਾਸ ਹੋਇਆ ਸੀ ਕਿ ਹਾਂਜੀ ਜੀ ਰਾਮ ਮੰਦਿਰ ਬਣੇਗਾ, ਉਦੋਂ ਅਸੀਂ ਰਾਮ ਪਰਿਵਾਰ ਬਣਵਾਇਆ ਸੀਗਾ ਪੂਰਾ।
ਹਾਂ ਬਿਲਕੁਲ।
ਫਿਰ ਉਸ ਤੋਂ ਬਾਅਦ ਪਿਛਲੀ ਵਾਰੀ ਅਸੀਂ ਰਾਮ ਜੀ, ਜਦੋਂ ਰਾਮ ਜੀ ਜਿਹੜੀ ਮੂਰਤੀ ਸੀ ਉਹ ਬਣਵਾਈ ਸੀ।
ਹੂੰ
ਐਤਕੀ ਕੁੰਭ ਸੀਗਾ, ਥੋੜਾ ਜਿਹਾ ਮਹਾਦੇਵ ਜੀ ਦਾ ਵੀ ਰੱਖਿਆ ਨਾਲ, ਥੋੜਾ ਹਨੂੰਮਾਨ ਜੀ ਦੇ ਨਾਲ, ਕਿ ਕੁੰਭ ਦਾ ਵੀ ਦਿਖਾਈਏ ਥੋੜਾ ਜਿਹਾ।
ਹੂੰ ਹੂੰ। PTC ਦੇ ਸਾਰੇ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ। ਚੇਤਰ ਮਹੀਨੇ ਦੇ ਨਵਰਾਤਰਿਆਂ ਦਾ ਬਹੁਤ ਮਹੱਤਵ ਹੈ। RamNavami ਦਾ ਤਿਉਹਾਰ ਸਾਰਿਆਂ ਨੂੰ ਪਤਾ ਹੈ। ਰਾਮਮय ਜਿਹੜਾ ਹੈ ਕਿ ਉਹ ਹਰੇਕ ਉਹ ਸ਼ਹਿਰ ਹੋਇਆ ਹੋਇਆ ਜਿੱਥੇ ਰਾਮ ਭਗਤ ਰਹਿੰਦੇ ਨੇ। ਹਰੇਕ ਧਰਮ ਦਾ ਜੇਕਰ ਕੋਈ ਵੀ ਵਿਅਕਤੀ ਹੋਵੇ ਜਿਹੜਾ ਹੈ ਕਿ ਉਹ ਇਸ ਤਿਉਹਾਰ ਨੂੰ ਪੂਰੀ ਸ਼ਰਧਾ ਦੇ ਨਾਲ ਮਨਾਉਂਦਾ, ਕਿਉਂਕਿ ਦਿਨ ਹੀ ਐਸਾ ਹੈ। ਜਲੰਧਰ ਵਿਖੇ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਸਟੋਰੀ ਜਿਹੜੀ ਹੈ ਕਿ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ। ਰਾਮ ਭਗਤ ਮੇਰੇ ਨਾਲ ਮੌਜੂਦ ਨੇ, SushilPathak. SushilPathak ਹੋਰਾਂ ਨਾਲ ਮਿਲਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬਹੁਤ ਸੋਹਣੀ ਖੂਬਸੂਰਤ ਇੱਕ ਇਹੋ ਜਿਹੀ ਤੁਹਾਨੂੰ ਮੈਂ ਕੀ ਕਵਾਂ ਹੁਣ ਕਿ ਇਹਨੂੰ ਚੀਜ਼ ਕਵਾਂ, ਮੈਂ ਉਹਨੂੰ ਕੁਦਰਤ ਦੀ ਬਖਸ਼ਿਸ਼ ਕਵਾਂ ਜਾਂ ਆਸ਼ੀਰਵਾਦ ਕਵਾਂ। ਇਹ ਤੁਸੀਂ ਇੱਕ ਕਾਰ ਦੇਖ ਸਕਦੇ ਹੋ। ਸਧਾਰਨ ਦਿਨਾਂ 'ਚ ਤੁਹਾਨੂੰ ਇਹ ਕਾਰ ਕਾਰ ਹੀ ਦਿਸੇਗੀ, ਪਰ ਜੋ ਇਹਦੇ ਤੇ ਇਸ ਵਾਰੀ ਚਿੱਤਰਕਾਰੀ ਕੀਤੀ ਜਾ ਰਹੀ ਹੈ, ਇਸ ਵਾਰੀ ਦਾ ਮੈਂ ਤਾਂ ਗੱਲ ਆਖ ਰਿਹਾ ਕਿਉਂਕਿ ਹਰ ਸਾਲ ਜਿਹੜੀ ਹੈ ਉਹ ਚਿੱਤਰਕਾਰੀ ਜਿਹੜੀ ਹੈ ਕਿ ਵੱਖ-ਵੱਖ ਤਰ੍ਹਾਂ ਨਾਲ ਹੁੰਦੀ ਹੈ। ਪ੍ਰਭੂ ਸ਼੍ਰੀ ਰਾਮ ਦੀਆਂ, ਪ੍ਰਭੂ ਸ਼੍ਰੀ ਹਨੂੰਮਾਨ ਜੀ ਦੀਆਂ ਵੀ ਇਸੇ ਤਰੀਕੇ ਦੇ ਨਾਲ ਹੀ ਜਿਹੜੀਆਂ ਕਿ ਖੂਬਸੂਰਤ ਜਿਹੜੀਆਂ ਉਹ ਤਸਵੀਰਾਂ ਬਣਾਈਆਂ ਜਾਂਦੀਆਂ। ਪੇਂਟਰ ਤੁਸੀਂ ਇਸ ਵਕਤ ਵੇਖ ਸਕਦੇ ਹੋ ਕਿ ਕਾਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਆਪਣੀ ਕਲਾ ਨੂੰ ਜਿਹੜਾ ਹੈ ਕਿ ਉਹ ਦਰਸਾਉਂਦੇ ਹੋਏ SushilPathak ਇਸ ਵਕਤ ਮੇਰੇ ਨਾਲ ਮੌਜੂਦ ਨੇ।
ਬਹੁਤ ਬਹੁਤ ਸਵਾਗਤ ਤੇ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ ਹੈ।
ਹਾਂਜੀ। ਜੀ, ਸ਼ੁਕਰੀਆ।
ਮੈਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗਾ ਕਿ ਇਹ ਤੁਸੀਂ ਬਹੁਤ ਖੂਬਸੂਰਤ ਪ੍ਰਯਾਸ ਹਰ ਸਾਲ ਦੀ ਤਰ੍ਹਾਂ ਕਰਦੇ ਹੋ, ਸ਼ੋਭਾ ਯਾਤਰਾ 'ਚ ਸ਼ਾਮਿਲ ਹੁੰਦੇ ਹੋ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਜਦੋਂ ਨਿਕਲਦੀ ਹੈ ਆਪਣਾ ਇਹ ਕੀਮਤੀ ਵਾਹਨ ਲੈ ਕੇ ਨਿਕਲਦੇ ਹੋ, ਕੀ ਪਿੱਛੇ ਦੀ ਸੋਚ ਕੀ ਹੈ?
ਇਹਦੇ ਪਿੱਛੇ ਮਨ ਦੀ ਭਾਵਨਾ ਹੀ ਹੈ ਜਿਹੜੀ ਪ੍ਰਭੂ ਜੀ ਰਾਮਚੰਦਰ ਦੇ ਨਾਲ ਜੁੜੀ ਹੋਈ ਆ, ਜਿਹੜੀ ਸਾਨੂੰ ਖਿੱਚ ਪਾਉਂਦੀ ਹੈ ਕਿ ਤੁਸੀਂ ਇਸ ਤਰ੍ਹਾਂ ਦੀ ਇੱਕ ਪ੍ਰਯਾਸ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਹੋ ਤੇ ਉਸ ਪ੍ਰਯਾਸ ਨੂੰ ਤੁਸੀਂ ਅੱਗੇ ਤੱਕ ਵੀ ਵਧਾਉਣਾ ਹੈਗਾ।
ਜੀ। ਜੀ। ਹੂੰ ਹੂੰ ਹੂੰ
ਤੇ ਇਹ ਜਿਹੜੀ ਕਲਾਕਾਰੀ ਹੈ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਦੇਣ ਹੀ ਹੈ, ਤੇ ਜੋ ਅਸੀਂ ਤਾਂ ਕੁਛ ਵੀ ਨਹੀਂ ਕਰਨ ਵਾਲੇ, ਉਹਨਾਂ ਦਾ ਹੀ ਦੇਣ ਹੈ ਕਿ ਇਹ ਸਾਨੂੰ ਉਹਨੇ ਇੱਥੇ ਤੱਕ ਪਹੁੰਚਾਇਆ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਅੱਜ PTC ਦੇ ਮਾਧਿਅਮ ਦੇ ਨਾਲ ਵੀ ਸਾਨੂੰ ਮੌਕਾ ਮਿਲਿਆ ਕਿ ਅਸੀਂ ਰੂਬਰੂ ਹੋਈਏ ਤੇ PTC ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਤੱਕ ਲੈ ਕੇ ਆਏ।
ਹੂੰ ਸਾਡਾ ਸੁਭਾਗਿਆ ਹੈ ਜੀ, ਤੁਸੀਂ ਇੰਨਾ ਵਧੀਆ ਇਹ ਕਾਰਜ ਜੋ ਕਰਦੇ ਹੋ, ਤੁਹਾਡੀ ਇਹ ਸ਼ਰਧਾ ਮੈਂ ਇਹਨੂੰ ਕਵਾਂਗਾ ਕਿ ਜਿਸ ਤਰੀਕੇ ਨਾਲ ਤੁਸੀਂ ਵਿਅਕਤ ਵੀ ਕਰਦੇ ਹੋ। ਇੱਕ ਚੀਜ਼ ਮੈਂ ਹੋਰ ਜਾਣਨੀ ਚਾਹਾਂਗਾ ਕਿ ਸ਼ੁਰੂਆਤ ਇਹਦੀ ਕਦੋਂ ਹੋਈ? ਪਹਿਲਾਂ ਜਦੋਂ ਤੁਸੀਂ ਆਪਣਾ ਵਹੀਕਲ ਲਿਆ ਵਾ, ਕਿਹੜੇ ਸੰਨ ਚ ਲਿਆ ਤੇ ਉਸੇ ਸਾਲ ਹੀ ਜਿਹੜਾ ਕਿ ਤੁਸੀਂ ਸ਼ੋਭਾ ਯਾਤਰਾ 'ਚ ਸ਼ਾਮਿਲ ਹੋਏ ਸੀ?
ਇਹ ਸਨ 1998 ਦੀ ਗੱਲ ਹੈ ਜੀ।
ਇਹ ਫੋਟੋਆਂ ਉਹੀ ਨੇ ਮੈਨੂੰ ਲੱਗਦਾ, ਤੁਸੀਂ ਫੋਟੋਆਂ ਦੇ ਵਿੱਚ ਚੰਗੀ ਕਲੈਕਸ਼ਨ ਜਿਹੜੀ ਹੈ ਰੱਖੀ ਹੋਈ ਹੈ।
ਹਾਂਜੀ, ਇਹ ਉਹੀ ਹੈ।
ਕੈਮਰਾ ਪਰਸਨ ਨੂੰ ਜ਼ਰੂਰ ਕਵਾਂਗਾ ਉਹ ਸਾਰੀਆਂ ਇਹ ਤਸਵੀਰਾਂ ਦਿਖਾਣ।
ਇਹ ਸਾਰੀ ਕਲੈਕਸ਼ਨ ਹੈ ਜੀ RamNavami ਦੇ ਅਲੱਗ-ਅਲੱਗ ਸਾਲਾਂ ਦੀ, ਪਰ ਹਰ ਸਾਲ ਇੱਕ ਮੈਂ ਦਿਖਾਉਣ ਲੱਗਾ ਜੀ।
ਜੀ। ਸ਼ੁਰੂਆਤ ਤੋਂ ਮੈਂ ਪਹਿਲੀ ਤਸਵੀਰ ਦੇਖਣੀ ਚਾਹਾਂਗਾ ਜੀ।
ਤੇ ਇਹ ਜਿਹੜੀ ਇਹ 98 ਦੀ ਕਾਰ ਹੈ ਜੀ, ਜਦੋਂ ਜਿਸ ਮਹੀਨੇ 'ਚ ਮੈਂ ਕਾਰ ਲਈ ਸੀਗੀ ਉਸ ਮਹੀਨੇ ਸ਼ੋਭਾ ਯਾਤਰਾ ਆ ਗਈ ਸੀਗੀ ਤੇ ਮੇਰੀ ਕੋਸ਼ਿਸ਼ ਸੀਗੀ ਕਿ ਮੈਂ ਰਾਮਚੰਦਰ ਦੀ ਸ਼ੋਭਾ ਯਾਤਰਾ 'ਚ ਸ਼ਾਮਲ ਹੋਵਾਂ ਤੇ ਕੁਛ ਐਸਾ ਮੇਰੇ ਹੱਥੋਂ ਕੁਛ ਕਾਰਿਆ ਹੋ ਜਾਏ ਕਿ ਜਿਹੜਾ ਇੱਕ ਯਾਦਗਾਰ ਬਣ ਜਾਵੇ।
ਹੂੰ ਹੂੰ ਜੀ। ਹੂੰ
ਤੇ ਉਹ ਸਾਲ ਮੇਰੇ ਇੱਕ ਦੋਸਤ ਹੈਗੇ ਆ ਮਿਸਟਰ ਨਰੇਸ਼ ਸ਼ਰਮਾ, ਇਹਨਾਂ ਨਾਲ ਮੈਂ ਸਲਾਹ ਮਸ਼ਵਰਾ ਕੀਤਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਚਲ ਮੈਂ, ਉਹ ਆਰਟਿਸਟ ਵੀ ਆ, ਉਹਨਾਂ ਨੇ ਕਿਹਾ ਕਿ ਚਲ ਮੈਂ ਆਪਣੇ ਹੱਥੀਂ ਕਰ ਦਿੰਦਾ।
ਅੱਛਾ। ਹੂੰ ਹਾਂ।
ਤੇ ਫਸਟ ਟਾਈਮ ਟਾਈਮ ਵੀ ਥੋੜ੍ਹਾ ਸੀਗਾ ਤੇ ਆਪਾਂ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਕੁਛ ਜਿੱਦਾਂ ਸਿੰਪਲ ਹੋ ਸਕਿਆ ਅਸੀਂ ਉਸ ਕਲਾਕਾਰੀ ਨੂੰ ਕਾਰ ਦੇ
ਹੂੰ ਮਤਲਬ ਕਿ ਤੁਹਾਡੇ ਮਨ ਦੇ ਵਿੱਚ ਖਿਆਲ ਆਉਂਦਾ ਹੈ, ਤੁਸੀਂ ਆਪਣੇ ਮਿੱਤਰ ਦੇ ਨਾਲ ਇਹਨੂੰ ਸਾਂਝਾ ਕਰਦੇ ਹੋ ਤੇ ਉਹ ਦੱਸਦੇ ਕਿ ਸੁਸ਼ੀਲ ਕਰਦੇ ਹਾਂ ਆਪਾਂ ਇਹ।
ਮਿੱਤਰ ਸਾਂਝਾ ਕਰਦੇ ਕੋਈ ਰਾਮਚੰਦਰ ਦੀ ਕੋਈ ਕਲਾਕਾਰੀ ਕ੍ਰਿਤੀ ਕਰਕੇ ਦਿਖਾਈਏ।
ਜੀ। ਹੂੰ ਜੀ।
ਤੇ ਉਹ ਫਿਰ ਅਸੀਂ ਸਾਡੀ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ ਤੇ ਸਾਨੂੰ ਪਬਲਿਕ ਕੋਲੋਂ ਔਰ ਰਾਮਚੰਦਰ ਜੀ ਦੇ ਜਿੰਨੇ ਵੀ ਭਗਤ ਸੀਗੇ ਪੂਰਾ ਸਹਿਯੋਗ ਮਿਲਿਆ ਤੇ ਉਹ ਫਿਰ ਕਾਰਮਾ ਐਸਾ।
ਜੀ। ਅੱਛਾ ਸੁਸ਼ੀਲ ਜੀ, ਜਦੋਂ ਤੁਸੀਂ ਸ਼ੋਭਾ ਯਾਤਰਾ ਦੇ ਵਿੱਚ ਜਾਂਦੇ ਹੋਵੋਗੇ, ਵੱਖ-ਵੱਖ ਜਿਹੜੀਆਂ ਮੰਦਰਾਂ ਤੋਂ ਝਾਕੀਆਂ ਵੀ ਆਉਂਦੀਆਂ ਨੇ, ਬਹੁਤ ਲੋਕ ਜਿਹੜਾ ਹੈ ਕਿ ਵੱਖਰੇ ਵੱਖਰੇ ਸਵਰੂਪ 'ਚ ਵੀ ਨਾਲ ਸ਼ਾਮਿਲ ਹੁੰਦੇ ਨੇ, ਪਰ ਮੈਨੂੰ ਲੱਗਦਾ ਹੈ ਕਿ ਤੁਹਾਡੀ ਕਾਰ ਸਭ ਤੋਂ ਵੱਖਰੀ ਹੁੰਦੀ ਹੋਏਗੀ ਸ਼ੋਭਾ ਯਾਤਰਾ ਦੇ ਵਿੱਚ।
ਇਹ ਤਾਂ ਵਾਕਈ ਤੁਸੀਂ ਮੇਰੇ ਮਨ ਦੀ ਗੱਲ ਕਹੀ ਆ।
ਕਿ ਇਹ ਜਿਹੜੀ ਕਾਰ ਆਈ ਆ, ਲੋਕੀ ਦੂਰੋਂ ਦੂਰੋਂ ਦੇਖਦੇ ਸੀਗੇ ਔਰ ਹਰ ਸਟੇਜ, ਜਿੰਨੀਆਂ ਵੀ ਸਟੇਜਾਂ ਲੱਗੀਆਂ ਹੁੰਦੀਆਂ ਸੀਗੀਆਂ, ਉਹ ਅਲੱਗ-ਅਲੱਗ ਤਰ੍ਹਾਂ ਦੇ ਕਾਰ ਦੇ ਬਾਰੇ ਬਿਆਨ ਦਿੰਦੇ ਸੀਗੇ ਕਿ ਲੋਕੀ ਤਾਂ ਯਾਰ ਕਾਰ ਦੇ ਉੱਤੇ ਇੱਕ ਝਰੀਟ ਨਹੀਂ ਆਉਣ ਦਿੰਦੇ, ਕਿ ਹਲਕੀ ਇੱਕ ਖਰੋਂਚ ਨਹੀਂ ਆਉਣ ਦਿੰਦੇ, ਤੇ ਇਸ ਬੰਦੇ ਨੇ ਪਤਾ ਨਹੀਂ ਬੰਦੇ 'ਚ ਕੀ ਆ, ਇਹਨੇ ਕਾਰ ਸਾਰੀ ਆਪਣੀ।
ਜੀ। ਹਾਂ ਬਿਲਕੁਲ, ਤੁਸੀਂ ਭਾਵੁਕ ਹੋ ਰਹੇ ਹੋ, ਭਾਵੁਕ ਹੋ ਰਹੇ ਹੋ ਸਾਨੂੰ ਆਪਣੀ ਇਹ ਸਾਰੀ ਦਾਸਤਾਨ ਦੱਸਦੇ ਦੱਸਦੇ। ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਆਪਣੇ ਈਸ਼ਟ ਦੇ ਪ੍ਰਤੀ, ਆਪਣੇ ਪ੍ਰਭੂ ਦੇ ਪ੍ਰਤੀ ਜਦੋਂ ਇੰਨਾ ਸਮਰਪਣ ਅਸੀਂ ਦੇਖਦੇ ਆ। ਅੱਛਾ, ਇੱਕ ਚੀਜ਼ ਮੈਂ ਹੋਰ ਵੀ ਜਾਣਨੀ ਚਾਹਾਂਗਾ ਕਿ ਤੁਸੀਂ ਜਿੱਦਾਂ ਦੱਸਿਆ ਕਿ ਲੋਕ ਬੜੇ ਅਟਰੈਕਟਿਵ ਵੀ ਹੁੰਦੇ ਨੇ, ਮੈਨੂੰ ਕਿਉਂ ਇਦਾਂ ਥੋੜਾ ਇਹ ਵੀ ਲੱਗਦਾ ਪਿਆ ਕਿ ਕੋਈ ਸੁਨੇਹਾ ਦੇਣ ਦੀ ਵੀ ਸਮਾਜ 'ਚ ਕੋਸ਼ਿਸ਼।
ਦੇਖੋ ਜੀ, ਕੋਈ ਵੀ ਕੰਮ ਹੈ ਜਿਹੜਾ ਕਰਦੇ ਅਸੀਂ ਚੰਗਾ ਕਰਦੇ ਹਾਂ ਜਾਂ ਮਾੜਾ ਕੰਮ ਕਰਦੇ ਹਾਂ, ਉਹਦੇ 'ਚ ਸੁਨੇਹਾ ਜ਼ਰੂਰ ਹੁੰਦਾ ਹੈਗਾ, ਚੰਗਾ ਜਾਂ ਮਾੜਾ।
ਹੂੰ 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 ਹੂੰ
ਇਹ ਲੋਕਾਂ ਦੀ ਇੱਕ ਸੋਚ ਹੈ ਕਿ ਉਸ ਚੰਗੇ ਸੁਨੇਹੇ ਨੂੰ ਕਿੰਨਾ ਕੁ ਅਡੋਪਟ ਕਰਨਾ ਔਰ ਮਾੜੇ ਨੂੰ ਕਿੰਨਾ ਅਡੋਪਟ ਕਰਨਾ।
ਹੂੰ ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਤੇ ਜਿਹੜਾ ਚੰਗਾ ਸੁਨੇਹਾ ਆ ਅਡੋਪਟ ਕਰਦੇ ਆ, ਬਹੁਤ ਚੰਗੀ ਗੱਲ ਆ, ਪਰ ਅਸੀਂ ਇਹਨੂੰ ਉਸ ਸੁਨੇਹੇ ਨੂੰ ਆਪਣੇ ਨਾਲ ਲਾ ਕੇ ਅਸੀਂ ਜੁੜੇ ਹੋਏ ਆ, ਅਸੀਂ ਉਹਨੂੰ ਬਰਕਰਾਰ।
ਹੂੰ ਹੂੰ ਕਿਉਂਕਿ ਆ ਜੋ ਪ੍ਰਭੂ ਦਾ ਨਾਮ ਹੈ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ, ਇਸ ਨਾਮ ਦੇ ਵਿੱਚ ਹੀ ਸਾਰਾ ਕੁਝ ਹੈ।
ਹਾਂਜੀ, ਇਹਦੇ ਵਿੱਚ ਇਹਦੀ ਸਾਰੀ
ਬਹੁਤ ਬਹੁਤ ਖੂਬਸੂਰਤੀ ਜਿਹੜੀ ਹੈ ਕਿ ਉਹ ਇਸ ਕਾਰ ਦੇ ਵਿੱਚ ਦਿਖਦੀ ਪਈ ਹੈ। ਹਰ ਹਰ ਮਹਾਦੇਵ, ਮਤਲਬ ਕਿ ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਹੈ ਕਿ ਇਹ ਕਲਾਕ੍ਰਿਤੀ ਕੀਤੀ ਜਾ ਰਹੀ ਹੈ। ਪੇਂਟਰ ਸਾਹਿਬ ਇਸ ਵਕਤ ਲੱਗੇ ਹੋਏ ਨੇ, ਸ਼ੋਭਾ ਯਾਤਰਾ ਕੱਲ੍ਹ ਹੈ, ਪਰ ਜੋ ਇਹ ਉਪਰਾਲਾ ਹੈ ਪਾਠਕ ਸਾਹਿਬ ਦਾ। ਪਾਠਕ ਸਾਹਿਬ, ਮੈਂ ਇਸ ਤੋਂ ਪਿੱਛੇ ਦੀ ਸੋਚ ਨੂੰ ਤਾਂ ਮੈਂ ਇਹ ਜਾਣ ਲਿਆ ਵਾ, ਤੇ ਫੈਮਿਲੀ ਦਾ ਕੀ ਰਿਐਕਸ਼ਨ ਰਹਿੰਦਾ ਵਾ ਜਦੋਂ ਫੈਮਿਲੀ ਨਾਲ ਤੁਸੀਂ ਸਭ ਤੋਂ ਪਹਿਲਾਂ ਡਿਸਕਸ ਕੀਤਾ? ਫਿਰ ਗੱਲ ਉੱਥੇ ਹੀ ਆਣੀ ਹੈ ਕਿ ਉਹਨਾਂ ਨੇ ਕਿਹਾ ਨਹੀਂ ਕਿ ਪਾਠਕ ਸਾਹਿਬ ਹਲੇ ਨਵੀਂ ਗੱਡੀ ਲਈ ਹੈ, ਮਰੂਤੀ ਤੁਸੀਂ ਲਈ ਹੈ, ਤੇ ਗੱਡੀ ਖਰਾਬ ਹੋ ਜਾਏਗੀ, ਰੰਗ ਨਹੀਂ ਲੱਥੇਗਾ?
ਪਹਿਲੇ ਸਾਲ ਤਾਂ ਸ਼ਾਇਦ ਪਤਾ ਵੀ ਨਹੀਂ ਸੀਗਾ ਕਿ ਅਸੀਂ ਇਹ ਕਰ ਰਹੇ ਹਾਂ, ਪਰ ਜਦੋਂ ਪਬਲਿਕ ਦੇ ਨਾਲ ਗਏ ਤੇ ਅਸੀਂ ਜੋ ਪਬਲਿਕ ਦੀ ਸਪੋਰਟ ਮਿਲੀ, ਉਸ ਤੋਂ ਬਾਅਦ ਘਰਦਿਆਂ ਦਾ ਪੂਰਾ ਪੂਰਾ ਸਾਥ ਰਿਹਾ ਮੈਨੂੰ ਕਿ ਵੀ ਹਰ ਸਾਲ ਮੇਰੇ ਬੱਚੇ, ਤਿੰਨ ਮੇਰੇ ਬੱਚੇ ਆ, ਤਿੰਨੇ ਹੀ ਮੇਰੇ ਬੱਚੇ ਨਾਲ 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 ਜਾਂਦੇ, ਮੇਰੀ ਫੈਮਿਲੀ, ਮੇਰੀ ਮਿਸਿਸ ਯਾਨੀ ਕਿ ਉਹ ਵੀ ਮੇਰੇ ਨਾਲ ਜਾਂਦੇ ਰਹੇ ਆ।
ਜੀ। ਹੂੰ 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 ਜੀ। ਹੂੰ ਹੂੰ ਜੀ। ਹੂੰ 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 ਹੂੰ
ਅਤੇ ਜਦੋਂ ਅਸੀਂ ਘਰੋਂ ਨਿਕਲਦੇ ਹਾਂ ਕਾਰ ਨੂੰ ਲੈ ਕੇ,
ਹੂੰ ਬਿਲਕੁਲ।
ਅਤੇ ਮੇਰੇ ਨਾਲ ਮੇਰੇ ਫਾਦਰ ਵੀ, ਉਹ ਵੀ ਗੇਟ ਦੇ ਬਾਹਰ ਆ ਕੇ, ਨਾਲ ਤਾਂ ਨਹੀਂ ਜਾ ਪਾਉਂਦੇ ਸੀਗੇ, ਲੇਕਿਨ ਨਾਲ ਗੇਟ ਦੇ ਬਾਹਰ ਆ ਕੇ ਥੋੜ੍ਹੀ ਮਤਲਬ ਪੂਜਾ ਵਗੈਰਾ ਕਰਕੇ, ਮੱਥਾ ਟੇਕ ਕੇ ਅਸੀਂ ਸਾਰੇ ਗਰੁੱਪ ਫੋਟੋ ਖਿਚਾ ਕੇ ਫਿਰ ਅਸੀਂ ਸ਼ੋਭਾ ਯਾਤਰਾ 'ਚ ਸ਼ਾਮਲ ਹੁੰਦੇ ਸੀਗੇ।
ਅੱਛਾ। ਹੂੰ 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 ਕਿਉਂਕਿ ਇੰਨਾ ਇਹ ਸ਼ੁਭ ਦਿਹਾੜਾ ਵੀ ਹੈ, ਇੰਨੀਆਂ ਸ਼ੁਭ ਜਿਹੜੀਆਂ ਖੂਬਸੂਰਤ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇਹਦੀ ਮਰਿਆਦਾ ਵੀ ਰੱਖਣੀ ਬਹੁਤ ਜ਼ਰੂਰੀ ਹੋ ਜਾਂਦੀ। ਬਹੁਤ ਖੂਬਸੂਰਤ ਸੁਸ਼ੀਲ ਜੀ, ਇਹ ਤੁਸੀਂ ਜਿਹੜੀ, ਮੈਂ ਇਹੀ ਕਹਾਂਗਾ ਕਿ ਜਿਹੜਾ ਤੁਹਾਡਾ ਉਪਰਾਲਾ ਵਾ, 26 ਸਾਲ ਹੋ ਗਏ ਨੇ ਤੁਹਾਨੂੰ, ਇਹ ਅੱਗੇ ਵੀ ਸੋਚ ਹੋਰ ਅੱਗੇ ਤੱਕ ਜ਼ਰੂਰ ਮੈਨੂੰ ਉਮੀਦ ਪੂਰੀ ਹੈ ਜਾਏਗੀ। ਤੁਹਾਡਾ ਬੇਟਾ ਵੀ ਨਾਲ ਅੱਗੇ ਫੈਮਿਲੀ ਮੈਂਬਰ ਦੇ ਵਿੱਚ?
ਹੁਣ ਪਿਛਲੇ 4 ਸਾਲ ਤੋਂ।
ਅੱਛਾ, ਬੇਟਾ ਵੀ ਨਾਲ ਪਾਰਟਿਸਿਪੇਟ ਕਰਦਾ ਹੈ?
ਇਹ ਨਹੀਂ, ਬੇਟਾ ਤਾਂ ਦੂਸਰੇ ਸਾਲ ਤੋਂ ਸ਼ੁਰੂ ਹੋ ਗਿਆ ਸੀਗਾ ਜੀ, ਸੈਕੰਡ ਈਅਰ ਤੋਂ, ਜਦੋਂ 2 ਸਾਲ ਦਾ ਸੀਗਾ।
ਅੱਛਾ, ਉਦੋਂ ਸਟੀਅਰਿੰਗ ਤੱਕ ਵੀ ਨਹੀਂ ਪਹੁੰਚਦਾ ਹੋਣਾ, ਸਟੀਅਰਿੰਗ ਤੱਕ ਵੀ ਨਹੀਂ ਪਹੁੰਚਦਾ ਹੋਣਾ।
ਨਹੀਂ, ਸਟੀਅਰਿੰਗ ਨਹੀਂ, 2 ਸਾਲ ਤੋਂ ਮੇਰੇ ਨਾਲ ਜਾ ਰਿਹਾ ਸੀਗਾ ਜਦੋਂ 2 ਸਾਲ ਦਾ ਸੀਗਾ।
ਅੱਛਾ,
ਉਸ ਤੋਂ ਬਾਅਦ ਲਗਾਤਾਰ ਜਾ ਰਿਹਾ ਹੈਗਾ। ਔਰ ਮੈਂ ਹੁਣ ਡਰਾਈਵਿੰਗ ਵੀ ਛੱਡ ਚੁੱਕਾ ਹਾਂ ਤੇ ਡਰਾਈਵਿੰਗ ਵੀ ਇਹੀ ਕਰ ਰਿਹਾ ਹੈਗਾ ਸਾਰੀ, ਤੇ ਮੈਂ ਸਿਰਫ ਪਬਲਿਕ ਦੇ ਵਿੱਚ ਹੈਲੋ ਹਾਏ ਰਾਮ ਰਾਮ ਜੀ ਲੋਕਾਂ ਨੂੰ ਕਰੀਦੀ ਆ।
ਗ੍ਰੇਟ। ਬਹੁਤ ਸਾਰੀ ਨਾ ਉਹ ਜਦੋਂ ਇਦਾਂ ਦਾ ਕੋਈ ਤਸਵੀਰ ਨਵਿਕਲੀ ਜੀ ਆਂਦੀ ਹੈ ਕਿ ਲੋਕ ਗੱਲ ਵੀ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਕੀਤਾ ਵੈ। ਖਾਸ ਤੌਰ ਤੇ ਤੁਸੀਂ ਵੀ ਹੁਣ ਜਿਹੜਾ ਆਪਣੇ ਪਿਤਾ ਜੀ ਦੇ ਨਾਲ ਜਾਂਦੇ ਹੋ, ਸੋਸ਼ਲ ਮੀਡੀਆ ਦਾ ਵੀ ਰੀਲ ਪਾਉਣ ਦਾ ਵੀ ਚਾਅ ਹੁੰਦਾ ਕਿ ਜਸਟ ਇੱਕ ਜੋ ਪਿਤਾ ਜੀ ਨੇ ਇੱਕ ਕਾਰਵਾ ਸ਼ੁਰੂ ਕੀਤਾ ਵੈ ਕਿ ਉਹਦੇ ਨਾਲ ਹੀ ਅੱਗੇ ਲੈ ਕੇ ਜਾਣ ਦਾ?
ਨਹੀਂ ਨਹੀਂ, ਰੀਲ ਪਾਉਣ ਦਾ ਤਾਂ ਨਹੀਂ ਹੁੰਦਾ। ਸਭ ਤੋਂ ਪਹਿਲੇ ਤਾਂ ਸਾਨੂੰ ਮਹੀਨੇ ਪਹਿਲੇ ਹੀ ਚਾਅ ਹੋਣ ਲੱਗ ਪੈਂਦਾ ਕਿ ਡਿਜ਼ਾਈਨ ਦਾ ਕੀ ਕਰਨਾ, ਇਸ ਵਾਰੀ ਕੀ ਬਣਵਾਉਣਾ।
ਹਾਂ,
ਰੀਲ ਦਾ ਤਾਂ ਬਾਅਦ ਦਾ ਹੁੰਦਾ ਵਾ, ਪਹਿਲੇ ਤਾਂ ਇਹ ਹੁੰਦਾ ਕਿ ਇਸ ਵਾਰੀ ਕੀ ਬਣਾਉਣਾ ਹੈਗਾ।
ਮੈਂ ਤਾਂ ਪੁੱਛਦਾ ਕਿਉਂਕਿ ਯੂਥ ਵਿੱਚ ਅੱਜ ਕੱਲ੍ਹ ਰੀਲ ਦਾ ਬੜਾ ਹੈ ਨਾ।
ਰੀਲ ਦਾ ਤਾਂ ਹੈਗਾ ਹੈ, ਪਰ ਇਹ ਨਹੀਂ ਹੈ ਕਿ ਸਾਨੂੰ ਸਭ ਤੋਂ ਪਹਿਲੇ ਹੁੰਦਾ ਕਿ ਬਣਾ ਕੇ ਕੀ ਲੈ ਕੇ ਜਾਣਾ, ਕੀ ਇਸ ਵਾਰੀ ਬਣਾਵਾਂਗੇ, ਕਿਉਂਕਿ ਹਰ ਵਾਰੀ ਥੀਮ ਕੀ ਹੈ, ਥੀਮ ਦਾ ਪਹਿਲੇ ਅਸੀਂ ਸੋਚਦੇ ਹਾਂ।
ਅੱਛਾ, ਥੀਮ ਕਿਸ ਤਰੀਕੇ ਦੇ ਨਾਲ ਹੈ, ਪੋਰਟਰੇ ਕਰਦਾ ਹੈ? ਹਾਂ,
ਜਿੱਦਾਂ ਪਿਛਲੇ
ਪਿਛਲੇ ਸਾਲ ਨਾਲੋਂ ਡਿਫਰੈਂਟ ਕੀ ਕਰੀਏ?
ਪਿਛਲੇ ਸਾਲ ਨਾਲ ਡਿਫਰੈਂਟ ਕੀ ਕਰੀਏ?
ਜਦੋਂ ਰਾਮ ਮੰਦਿਰ ਆਇਆ ਸੀ, ਉਦੋਂ ਅਸੀਂ ਰਾਮ ਮੰਦਿਰ ਜੀ ਬਣਾਏ ਸੀਗੇ।
ਹਾਂ ਹਾਂ ਹਾਂ
ਉਸ ਤੋਂ ਪਹਿਲੇ ਅਸੀਂ ਰਾਮ ਮੰਦਿਰ ਜਦੋਂ ਪਾਸ ਹੋਇਆ ਸੀ ਕਿ ਹਾਂਜੀ ਜੀ ਰਾਮ ਮੰਦਿਰ ਬਣੇਗਾ, ਉਦੋਂ ਅਸੀਂ ਰਾਮ ਪਰਿਵਾਰ ਬਣਵਾਇਆ ਸੀਗਾ ਪੂਰਾ।
ਹਾਂ, ਬਿਲਕੁਲ।
ਫਿਰ ਉਸ ਤੋਂ ਬਾਅਦ ਪਿਛਲੀ ਵਾਰੀ ਅਸੀਂ ਰਾਮ ਜੀ, ਜਦੋਂ ਰਾਮ ਜੀ ਜਿਹੜੀ ਮੂਰਤੀ ਸੀ ਉਹ ਬਣਵਾਈ ਸੀ।
ਹੂੰ
ਐਤਕੀ ਕੁੰਭ ਸੀਗਾ, ਥੋੜਾ ਜਿਹਾ ਮਹਾਦੇਵ ਜੀ ਦਾ ਵੀ ਰੱਖਿਆ ਨਾਲ, ਥੋੜਾ ਹਨੂਮਾਨ ਜੀ ਦੇ ਨਾਲ, ਕਿ ਕੁੰਭ ਦਾ ਵੀ ਦਿਖਾਈਏ ਥੋੜਾ ਜਿਹਾ, ਉਹ ਵੀ ਥੀਮ ਰੱਖੀ ਉਹਨਾਂ ਨੂੰ ਸਾਰਾ।
ਹੂੰ ਹੂੰ ਹੂੰ
ਰੀਲ ਦਾ ਤਾਂ ਜ਼ਿਆਦਾ ਨਹੀਂ ਹੁੰਦਾ ਸਾਨੂੰ।
ਚਲੋ, ਉਮੀਦ ਕਰਾਂਗੇ ਕਿ ਤੁਸੀਂ ਇਹ ਜਿਹੜਾ ਤੁਹਾਡੇ ਪਿਤਾ ਜੀ ਨੇ ਕਾਰਵਾ ਸ਼ੁਰੂ ਕੀਤਾ, ਇੱਕ ਸੋਚ ਲੈ ਕੇ ਗਏ ਨੇ ਅੱਗੇ, ਤੁਸੀਂ ਵੀ ਲੈ ਕੇ ਆਓ।
ਹਾਂਜੀ।
ਮੈਂ ਨਾਲ ਹੁਣ ਇੱਥੇ ਇੱਕ ਬਹੁਤ ਇੱਕ ਅਹਿਮ ਇਸ ਕਹਾਣੀ ਦੇ ਪਿੱਛੇ ਦਾ ਕਿਰਦਾਰ ਵੀ ਹੈ। ਕੀ ਨਾਮ ਹੈ ਤੁਹਾਡਾ? ਕੀ ਨਾਮ ਤੁਹਾਡਾ?
ਮੈਂ ਰਕੇਸ਼ ਕੁਮਾਰ ਆ ਜੀ ਮੇਰੇ ਨਾਲ।
ਅੱਛਾ ਰਕੇਸ਼ ਜੀ, ਇਹੋ ਜਿਹੇ ਜਿਹੜੇ ਕਲਾ ਨੇ, ਕ੍ਰਿਤੀਆਂ ਨੇ, ਅੱਗੇ ਵੀ ਕਰਦੇ ਰਹਿੰਦੇ, ਹੋਰ ਕੋਈ ਸ਼ਹਿਰ ਦੇ ਵਿੱਚ ਇਸ ਤਰੀਕੇ ਨਾਲ ਗੱਡੀ ਦੇ ਉੱਤੇ ਬਣਾ ਕੇ ਲੈ ਕੇ ਜਾਂਦੇ ਨੇ, ਇਦਾਂ ਦੀਆਂ ਅੱਗੇ ਹੋਰ ਪੇਂਟਿੰਗਸ ਕਰਦੇ ਹੋ?
ਹਾਂਜੀ। ਹਾਂਜੀ, ਦੁਨੀਆ ਵਿੱਚ ਦੇਖੋ ਜੀ, ਪਰਮਾਤਮਾ ਦੇ ਭਗਤ ਬਹੁਤ ਹੈਗੇ ਆ ਔਰ ਮੰਦਰਾਂ ਵਿੱਚ ਵੀ ਅਸੀਂ ਜਾਈਦਾ ਹੈ ਜੀ, ਬੜੀ ਬੜੀ ਦੂਰ ਹਿਮਾਚਲ ਦੇ ਵਿੱਚ ਵੀ ਜਾਈਦਾ ਵਾ, ਜਿੱਥੇ ਵੀ ਕਿਤੇ ਕੋਈ ਰੈਸਟੋਰੈਂਟਾਂ ਦੇ ਵਿੱਚ ਵੀ ਕੰਮ ਕਰੀਦਾ ਔਰ ਫਿਲਮ ਲਾਈਨ ਦੇ ਵਿੱਚ ਵੀ ਕੰਮ ਕਰਕੇ ਆਇਆ ਹੋਇਆ ਮੈਂ।
ਬਿਲਕੁਲ। ਹਾਂ। ਹੂੰ ਹੂੰ ਹੂੰ
ਚੰਡੀਗੜ੍ਹ ਤੋਂ ਅੰਮ੍ਰਿਤਸਰ ਗਿੱਪੀ ਗਰੇਵਾਲ ਜੀ ਦੀ ਫਿਲਮ ਆਈ ਸੀਗੀ, ਉਹਨਾਂ ਵਿੱਚ ਵੀ ਮੈਂ ਆਰਟ ਡਾਇਰੈਕਟਰ ਦਾ ਕੀਤਾ ਸੀਗਾ ਕੰਮ।
ਅੱਛਾ, ਆਰਟ ਡਾਇਰੈਕਟਰ ਹੈ। Great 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 great.
ਹਾਂਜੀ, ਔਰ ਮੈਂ ਬੜਾ ਖੁਸ਼ਨਸੀਬ ਹੁੰਦਾ ਵਾਂ, ਆਪਣੇ ਆਪ ਨੂੰ ਸਮਝਦਾ ਕਿ ਜਦੋਂ ਮੈਨੂੰ ਇਹ ਸੇਵਾ ਮਿਲਦੀ ਇੱਦਾਂ ਦੀ ਕੋਈ, ਜਦੋਂ ਹਰ ਸਾਲ ਇਹ ਸਾਡੇ ਪਾਠਕ ਸਾਹਿਬ ਸਾਨੂੰ ਹਮੇਸ਼ਾ ਮੌਕੇ ਦਿੰਦੇ ਆ ਜੀ, ਇਸੇ ਬਹਾਨੇ ਨਾਲ ਸਾਡੇ ਕੋਲੋਂ ਵੀ ਸੇਵਾ ਹੋ ਜਾਂਦੀ ਹੈ ਕੁਛ, ਔਰ ਸਾਡਾ ਵੀ ਮਨ ਇਹ ਹੁੰਦਾ ਵਾ ਕਿ ਸਾਡੀ ਕਲਾਕਾਰੀ ਨੂੰ ਲੋਕੀ ਦੇਖਦੇ ਆ, ਲਾਈਕ ਕਰਦੇ ਆ, ਔਰ ਸਾਨੂੰ ਵੀ ਇਹਨਾਂ ਦੇ ਪ੍ਰਤੀ ਸਾਡੀ ਸ਼ਰਧਾ ਜੁੜੀ ਹੋਈ ਆ ਜੀ।
ਹੂੰ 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 ਮੌਕਾ ਦਿੰਦੇ ਨੇ ਜੀ। ਬਿਲਕੁਲ ਠੀਕ ਹੈ। ਹਾਂ, ਬਿਲਕੁਲ ਠੀਕ ਹੈ, ਯੋਗਦਾਨ ਤੁਹਾਡਾ ਪੈਂਦਾ, ਤੁਹਾਡੀ ਸੇਵਾ ਨਾਲ ਜ਼ਰੂਰ ਪੈਂਦੀ ਹੈ।
ਔਰ ਹਾਂਜੀ ਹਾਂਜੀ ਹਾਂਜੀ, ਸੇਵਾ।
ਬਿਲਕੁਲ, ਇਹ ਤਸਵੀਰਾਂ ਜੋ ਬੇਹੱਦ ਖੂਬਸੂਰਤ ਵੀ ਨੇ, ਮੈਂ ਕੈਮਰਾ ਪਰਸਨ ਨੂੰ ਦੁਬਾਰਾ ਕਹਾਂਗਾ ਕਿ ਉਹ ਸਾਰੀਆਂ ਤਸਵੀਰਾਂ ਜ਼ਰੂਰ ਨਾਲ ਨਾਲ ਦਿਖਾਣ। ਹਾਂ ਪਾਠਕ ਜੀ, ਤੁਸੀਂ ਇੱਕ ਤਸਵੀਰ ਦਿਖਾ ਰਹੇ ਹੋ ਜੀ।
ਅੱਛਾ, ਇਹ ਜਦੋਂ ਰਾਮ ਮੰਦਿਰ ਜਦੋਂ ਉੱਥੇ ਬਣਿਆ ਵੈ, ਉਸ ਤੋਂ ਬਾਅਦ ਜਿਹੜਾ ਕਿ ਸ਼ੁਰੂਆਤ ਹੋਈ ਹੈ।
ਜਦੋਂ ਰਾਮ ਮੰਦਿਰ ਦੀ ਸਥਾਪਨਾ ਹੋਈ ਸੀਗੀ, ਉਸ ਮਨ 'ਚ ਆਇਆ ਕਿ ਅਸੀਂ ਕੋਈ ਐਸਾ ਵਿਊ ਬਣਾਈਏ ਕਿ ਜਿਹਨਾਂ ਪਬਲਿਕ ਨੂੰ ਪਤਾ ਲੱਗੇ ਕਿ ਰਾਮ ਦਰਬਾਰ ਵੀ ਕੈਸਾ ਹੋਊਗਾ।
ਹੂੰ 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 ਕਿਸ ਤਰ੍ਹਾਂ ਦੀ ਉਹਦੀ ਦਿੱਖ ਕਿੱਦਾਂ ਦੀ ਹੈ ਮਤਲਬ? ਹੂੰ
ਤੇ ਉਹ ਫਿਰ ਅਸੀਂ ਰਾਮ ਦਰਬਾਰ ਨੂੰ ਆਪਣੀ ਕਾਰ ਦੇ ਉੱਤੇ ਪੂਰਾ ਉਤਾਰਨ ਦੀ ਕੋਸ਼ਿਸ਼ ਕੀਤੀ।
ਬਹੁਤ ਖੁਸ਼ੀ ਹੋਈ ਹੈ, ਮਨ ਬਹੁਤ ਪ੍ਰਸੰਨ ਹੋਇਆ, ਬੇਹੱਦ ਖੂਬਸੂਰਤ ਕਲਾਕਾਰੀ। ਇਹੀ ਉਮੀਦ ਕਰਾਂਗੇ ਕਿ ਅੱਗੇ ਕਾਰਵਾਂ ਇਸ ਤਰੀਕੇ ਨਾਲ ਹੀ ਚੱਲਦਾ ਰਹੇ। ਕੀ ਸੁਨੇਹਾ ਤੁਸੀਂ ਸਮਾਜ ਨੂੰ ਜਿਹੜਾ ਅਖੀਰ 'ਚ ਜ਼ਰੂਰ ਦਿਓਗੇ? ਤੁਹਾਡੀ ਜ਼ੁਬਾਨੀ ਅਸੀਂ ਜ਼ਰੂਰ ਸੁਣਨਾ ਚਾਹਾਂਗੇ।
ਸਮਾਜ ਨੂੰ ਸੁਨੇਹਾ ਇਹੀ ਹੈ ਕਿ ਜਿਸ ਤਰ੍ਹਾਂ ਅਸੀਂ ਪ੍ਰਭੂ ਸ਼੍ਰੀ ਰਾਮ ਦੇ ਨਾਲ ਜੁੜੇ ਹੋਏ ਹਾਂ, ਤੇ ਸਾਰੀ ਜਨਤਾ ਨੂੰ, ਸਾਰੇ ਰਾਮ ਭਗਤਾਂ ਨੂੰ ਇਹੀ ਆਪਣਾ ਕੋਸ਼ਿਸ਼ ਕਰਦੇ ਪਏ, ਕਹਿਣਾ ਚਾਹੁੰਦੇ ਹਾਂ, ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਇਸੇ ਤਰੀਕੇ ਨਾਲ
ਪ੍ਰਭੂ ਦੇ ਦੱਸੇ ਹੋਏ ਜਿਹੜੇ ਮਾਰਗ ਤੇ ਚੱਲੋ।
ਜਿਹੜੇ ਉਹਨਾਂ ਰਾਮਚੰਦਰ ਜੀ ਦੱਸੇ ਸੁਨੇਹੇ ਜਿਹੜੇ ਹੈਗੇ ਆ ਜਾਂ ਜਿਹੜੇ ਉਹਨਾਂ ਨੇ ਕਰਮ ਕੀਤੇ, ਉਹਨਾਂ ਦੇ ਅਕੋਰਡਿੰਗਲੀ ਅਸੀਂ ਚੱਲੀਏ, ਉਹਨਾਂ ਦੀ ਪਾਲਣਾ ਨੂੰ ਅਸੀਂ ਪੂਰੇ ਤਰੀਕੇ ਨਾਲ ਕਰੀਏ ਤੇ ਉਹਨਾਂ 'ਤੇ ਪੂਰਾ ਉਤਰੀਏ, ਤੇ ਇਹੀ ਮੇਰਾ ਸੁਨੇਹਾ ਹੈ।
ਬਿਲਕੁਲ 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 ਠੀਕ। ਬਹੁਤ ਬਹੁਤ ਸ਼ੁਕਰੀਆ ਪਾਠਕ ਸਾਹਿਬ, ਬੇਹੱਦ ਖੂਬਸੂਰਤ ਸੋਚ ਲੈ ਕੇ ਤੁਹਾਡੇ 'ਚ ਹਾਜ਼ਰ ਹੋਏ ਸੀ ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਭਮੀਤ ਸਿੰਘ ਨੂੰ ਤੋਂ ਜ਼ਿਆਦਾ ਧੰਨਵਾਦ।